ਨਿਗੇਹਬਾਨ ਨਿਊਜ਼ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਇਸ ਤਰ੍ਹਾਂ ਦੀਆਂ ਖਬਰਾਂ ਸਭ ਤੋਂ ਪਹਿਲਾਂ ਪ੍ਰਾਪਤ ਕਰਨ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਹਾਜ਼ਰ ਹਾਂ ਚੋਣਵੀਆਂ ਖਬਰਾਂ ਦੇ ਨਾਲ। ਛੱਤੀ ਵੋਟਾਂ ਗਿਣਨ ਲਈ ਹੀ ਕੀਤਾ ਘਪਲਾ, ਨੱਬੇ ਕਰੋੜ ਵੋਟਾਂ ਗਿਣਨ ਵੇਲੇ ਕੀ ਕਰਨਗੇ? ਵੱਡੀ ਖਬਰ, ਕਿਸਾਨਾਂ ਤੇ ਕੇਂਦਰ ਵਿਚਾਲੇ ਸੀਐਮ ਮਾਨ ਕਰਵਾਉਣਗੇ ਮੀਟਿੰਗ। ਛੇ ਮਹੀਨਿਆਂ 'ਚ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਾਂਗੇ, ਸੀਐਮ ਮਾਨ ਭਗਵੰਤ ਮਾਨ। ਜੂਨ 'ਚ ਸ਼ੁਰੂ ਹੋਏਗਾ Goindwal thermal plant, C M Mann ਗਿਆਰਾਂ ਫਰਵਰੀ ਨੂੰ ਕਰਨਗੇ ਲੋਕਾਂ ਨੂੰ ਸਮਰਪਿਤ। ਸੀਐਮ ਮਾਨ ਨੇ ਅਧਿਕਾਰੀਆਂ ਨੂੰ ਗੈਰ ਕਾਨੂੰਨੀ ਕਲੋਨੀਆਂ ਖਿਲਾਫ ਸਖਤ ਕਦਮ ਚੁੱਕਣ ਲਈ ਆਖਿਆ। ਵਿਧਾਨ ਸਭਾ ਦੇ ਅਗਲੇ ਸੈਸ਼ਨ 'ਚ ਲਿਆਂਦਾ ਜਾਵੇਗਾ ਬਿੱਲ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਤਿੰਨ ਸਾਲ ਦਾ ਬੱਚਾ ਨਰਸਰੀ ਵਿੱਚ ਲੈ ਸਕੇਗਾ ਦਾਖਲਾ। ਪ੍ਰਤਾਪ ਬਾਜਵਾ ਦੀ ਮਾਨ ਸਰਕਾਰ ਨੂੰ ਚੇਤਾਵਨੀ, ਕਿਹਾ ਜੇ ਡਿਪੂ ਹੋਏ ਖਤਮ ਤਾਂ ਆਪਣੀ ਆਮਦਨ ਦਾ ਸਰੋਤ ਗਵਾ ਦੇਣਗੇ। ਖਬਰ ਪਟਿਆਲਾ ਤੋਂ, ਅਠਾਈ ਲੱਖ ਦੀ ਲੁੱਟ 'ਚ ਲਾਂਗਰੀ ਸਣੇ ਪੰਜ ਗ੍ਰਿਫਤਾਰ। ਹਰਸਿਮਰਤ ਬਾਦਲ ਸਿਹਤ ਸਕੀਮਾਂ ਨੂੰ ਲੈ ਕੇ ਸੰਸਦ 'ਚ ਮਾਨ ਸਰਕਾਰ ਨੂੰ ਕੋਸਿਆ। ਦਿੱਲੀ ਮੈਟਰੋ ਸਟੇਸ਼ਨ ਤੇ ਵਾਪਰਿਆ ਵੱਡਾ ਹਾਦਸਾ, ਢਹਿ ਗਿਆ ਸਟੇਸ਼ਨ ਦਾ ਇੱਕ ਹਿੱਸਾ, ਤਿੰਨ ਚਾਰ ਲੋਕ ਜ਼ਖਮੀ। ਕਿਸਾਨਾਂ ਦੇ ਦਿੱਲੀ ਵੱਲ ਕੂਚ ਤੋਂ ਪਹਿਲਾਂ ਪੰਜਾਬ ਪਹੁੰਚੀ ਕੇਂਦਰੀ ਟੀਮ। ਕਾਂਗਰਸ ਲਿਆਏਗੀ ਬਲੈਕ ਪੇਪਰ, ਭਾਜਪਾ ਸਰਕਾਰ ਨੂੰ ਵਿਖਾਏਗੀ ਸ਼ੀਸ਼ਾ। ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਸਮੁੱਚੀ ਪ੍ਰੀਖਿਆਵਾਂ ਕੇਂਦਰਾਂ ਦੇ ਆਲੇ-ਦੁਆਲੇ ਧਾਰਾ ਇੱਕ ਸੌ ਚੁਤਾਲੀ ਲਾਗੂ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਆਮ ਆਦਮੀ ਹੀ ਸਭ ਤੋਂ ਵੱਧ ਦੁਖੀ, ਸੀਐਮ ਮਾਨ ਪਬਲਿਸਿਟੀ ਸਟੰਟ 'ਚ ਰੁੱਝੇ, ਕਿਹਾ sukhbir badal। ਚੰਡੀਗੜ੍ਹ ਨਗਰ ਨਿਗਮ ਚੋਣ, ਆਪ ਵੱਲੋਂ ਮਲੋਆ ਵਿੱਚ ਕੀਤਾ ਗਿਆ ਕੈਂਡਲ ਮਾਰਚ। ਮੋਦੀ ਦਾ ਜਨਮ ਓ ਬੀ ਸੀ ਪਰਿਵਾਰ 'ਚੋਂ ਨਹੀਂ ਹੋਇਆ, ਉਹ ਝੂਠ ਬੋਲ ਰਹੇ ਨੇ, ਰਾਹੁਲ ਗਾਂਧੀ। ਪਾਕਿਸਤਾਨ ਵਿੱਚ ਆਮ ਚੋਣਾਂ ਲਈ VOTING ਸ਼ੁਰੂ, ਹਿੰਸਾ ਦੇ ਮੱਦੇਨਜ਼ਰ ਸਾਢੇ ਛੇ ਲੱਖ ਸੁਰੱਖਿਆ ਮੁਲਾਜ਼ਮ ਤਾਇਨਾਤ। ਪੰਜਾਬ ਵੱਲੋਂ ਗੜ੍ਹਸ਼ੰਕਰ ਸ਼ਹਿਰ 'ਚ ਚੱਲ ਰਹੇ ਦੇਹ ਵਪਾਰ ਦੇ ਅੱਡੇ ਦਾ ਪਰਦਾਫਾਸ਼, ਛੇ ਔਰਤਾਂ ਸਮੇਤ ਗਿਆਰਾਂ ਕਾਬੂ। ਹਵਾਰਾ ਖਿਲਾਫ ਕਿਸ-ਕਿਸ ਅਦਾਲਤ 'ਚ ਮਾਮਲੇ ਪੈਂਡਿੰਗ, ਹਾਈ ਕੋਰਟ ਨੇ ਜਾਣਕਾਰੀ ਸੌਂਪਣ ਦੇ ਦਿੱਤੇ ਹੁਕਮ।
ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰਾਸਤੀ ਮੇਲੇ ਦਾ ਪੋਸਟਰ ਕੀਤਾ ਜਾਰੀ। ਬਠਿੰਡਾ 'ਚ ਤਿੰਨ ਦਿਨ ਲੱਗੇਗਾ ਵਿਰਾਸਤੀ ਮੇਲਾ। ਵਿਜੀਲੈਂਸ ਦਾ ਵੱਡਾ ਐਕਸ਼ਨ, ਤਿੰਨ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਦੋਸ਼ ਹੇਠ ਮਾਲ ਪਟਵਾਰੀ ਖਿਲਾਫ ਕੇਸ ਦਰਜ। ਖਬਰ ਮਿਡ ਡੇ ਮੀਲ ਦੀ, ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਮਿਲੇਗਾ ਮੌਸਮੀ ਫਲ। ਹੁਣ ਤੇਰਾਂ ਤੋਂ ਪੰਦਰਾਂ ਤੱਕ ਰੋਡਵੇਜ਼ ਮੁਲਾਜ਼ਮ ਕਰਨਗੇ ਚੱਕਾ ਜਾਮ। ਮੂਸੇਵਾਲਾ ਕੇਸ, ਪੁਲਿਸ ਦੀ ਜਾਂਚ ਤਿੰਨ ਹੋਰ ਵੱਡੇ ਖੁਲਾਸੇ। ਕਿੱਥੇ ਲਈ ਸਾਰਿਆਂ ਨੇ ਟ੍ਰੇਨਿੰਗ, ਲੜਕੀਆਂ ਵੀ ਹੋਣੀਆਂ ਸੀ ਇਸ ਕਾਂਡ 'ਚ ਸ਼ਾਮਲ। ਯੂ ਸੀ ਸੀ ਇੱਕ ਹਿੰਦੂ ਕੋਡ ਹੈ ਜੋ ਮੁਸਲਮਾਨਾਂ ਉੱਤੇ ਥੋਪਿਆ, ਓਵੈਸੀ ਕਾਫੀ ਗੁੱਸੇ ਵਿੱਚ ਆ ਗਏ। ਦਸ ਸਾਲਾਂ ਤੋਂ ਸਮਾਧੀ 'ਚ ਲੀਨ ਆਸ਼ੂਤੋਸ਼ ਮਹਾਰਾਜ ਜਲਦ ਹੋਣਗੇ ਜਿੰਦਾ, ਸਾਧਵੀ ਦਾ ਹੈਰਾਨ ਕਰਨ ਦੇਣ ਵਾਲਾ ਦਾਅਵਾ। ਆਮ ਆਦਮੀ ਪਾਰਟੀ ਸਰਕਾਰ ਨੇ ਦਿੱਲੀ ਜਲ ਬੋਰਡ ਤੋਂ ਹੋਈ ਕਾਲੀ ਕਮਾਈ ਨੂੰ ਚੋਣ ਫੰਡ ਵਜੋਂ ਪਾਸ ਕੀਤਾ, ਈ ਡੀ ਨੇ ਆਪਣੀ ਸਰਕਾਰ ਤੇ ਲਾਏ ਗੰਭੀਰ ਦੋਸ਼। ਪੰਜਾਬ ਸਰਕਾਰ ਨੇ ਜੇ ਅੱਜ ਦੀ ਮੀਟਿੰਗ 'ਚ ਹੱਲ ਨਾ ਕੱਢਿਆ ਤਾਂ ਤੇਰਾਂ ਫਰਵਰੀ ਤੋਂ ਚੱਕਾ ਜਾਮ ਕਰਨ ਦੀ ਚੇਤਾਵਨੀ। Punjab Roadways, Punbus, P R T C conductor workers union. ਸਸਤੇ ਕਰਜ਼ਿਆਂ ਦੀਆਂ ਉਮੀਦਾਂ ਤੇ ਫਿਰਿਆ ਪਾਣੀ, ਰਿਜ਼ਰਵ ਬੈਂਕ ਨੇ ਦੁਬਾਰਾ ਨਹੀਂ ਘਟਾਏ ਰੈਪੋ ਰੇਟ। ਅਕਾਲੀ ਦਲ ਨੇ ਦੋ ਲੱਖ ਐਸਸੀ ਵਿਦਿਆਰਥੀਆਂ ਦਾ ਮਾਮਲਾ ਕੇਂਦਰ ਕੋਲ ਨਾ ਚੁੱਕਣ ਤੇ ਮੁੱਖ ਮੰਤਰੀ ਦੀ ਕੀਤੀ ਨਿਖੇਧੀ। ਬੋਰਡ ਪ੍ਰੀਖਿਆਵਾਂ ਦੌਰਾਨ ਦਫਾ ਇੱਕ ਸੌ ਚੁਤਾਲੀ ਰਹੇਗੀ ਲਾਗੂ, ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਲਾਗੂ ਰਹਿਣਗੇ ਹੁਕਮ। ਅੱਤਵਾਦ ਦੌਰਾਨ ਉੱਨੀ ਸੌ ਚੁਰਾਸੀ ਤੋਂ ਪਚਾਨਵੇਂ ਦਰਮਿਆਨ ਸਤਾਹਠ ਸੌ ਤੇਤੀ ਮੌਤਾਂ ਹੋਈਆਂ, ਸੀਬੀਆਈ ਨੂੰ ਹਾਈ ਕੋਰਟ ਦਾ ਨੋਟਿਸ। ਮਹਾਰਾਸ਼ਟਰ ਸਰਕਾਰ ਦੇ ਫੈਸਲੇ ਤੋਂ ਨਾਰਾਜ਼ ਐਸਜੀਪੀਸੀ, ਏਕਨਾਥ ਸ਼ਿੰਦੇ ਨੂੰ ਕੀਤੀ ਅਪੀਲ। ਚੀਨ ਦੀ ਅਰਥ ਵਿਵਸਥਾ ਤੋਂ ਉੱਠਿਆ ਵਿਦੇਸ਼ੀ ਨਿਵੇਸ਼ਕਾਂ ਦਾ ਭਰੋਸਾ, ਭਾਰਤ 'ਚ ਲੱਗੀ ਨਿਵੇਸ਼ ਦੀ ਕਤਾਰ।